Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਮਾਤਾ ਕਾਲੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕਿ ਜਦੋਂ ਚਾਰੇ ਰਸਤੇ ਬੰਦ ਹੋ ਜਾਣ, ਜਦੋਂ ਇਨਸਾਨ ਦਾ ਕੋਈ ਰਸਤਾ ਨਹੀਂ ਖੁੱਲ੍ਹਦਾ, ਚਾਰੇ ਰਸਤੇ ਜਦੋਂ ਬੰਦ ਦਿਖਾਈ ਦੇਣ, ਉਸ ਲਈ ਉਸ ਵੇਲੇ ਇਸ ਢਾਲੇ ਦੀ ਵਰਤੋਂ ਕਰ ਲੈਣਾ। ਤੁਹਾਡੇ ਸਾਰੇ ਵਿਗੜੇ ਕੰਮ, ਜਿੰਨੇ ਵੀ ਰਸਤੇ ਦੇ ਵਿੱਚ ਔਕੜਾਂ ਰੁਕਾਵਟਾਂ ਹੋਣਗੀਆਂ, ਸਾਰੀਆਂ ਦੂਰ ਹੋ ਜਾਣਗੀਆਂ, ਤੁਹਾਡੇ ਰਸਤੇ ਖੁੱਲ੍ਹ ਜਾਣਗੇ। ਜੋ ਵੀ ਤੁਹਾਡੀ ਮੁਸ਼ਕਲ ਹੋਏਗੀ, ਤੁਹਾਡੀ ਮੁਸ਼ਕਲ ਦੂਰ ਹੋ ਜਾਏਗੀ। ਕੋਈ ਵੀ ਤੁਹਾਡਾ ਕੰਮ ਨਹੀਂ ਬਣਦਾ, ਉਹ ਬਣ ਜਾਏਗਾ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਦੋਸਤੋ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਬਾਰੇ, ਜਿਹੜਾ ਕਿ ਚਾਰੋਂ ਰਸਤੇ ਖੋਲ੍ਹਣ ਵਾਲਾ ਢਾਲਾ ਆ। ਇਹ ਢਾਲਾ ਇਹ ਉਸ ਵੇਲੇ ਕੰਮ ਆਉਂਦਾ ਜਦੋਂ ਰਸਤਾ ਕੋਈ ਨਹੀਂ ਨਜ਼ਰ ਆਉਂਦਾ, ਔਰ ਜਦੋਂ ਮਾਂ ਕਾਲੀ ਆਪਣੇ ਬੱਚਿਆਂ ਦੇ ਲਈ ਰਸਤਾ ਖੋਲ੍ਹਦੀ ਹੈ ਤੇ ਫਿਰ ਸਾਰੇ ਰਸਤੇ ਆਪਣੇ ਆਪ ਖੋਲ੍ਹ ਦਿੰਦੀ ਹੈ। ਕਿਉਂ ਕਰਕੇ ਰਸਤੇ ਬੰਦ ਕਰਨ ਵਾਲੇ ਦੁਨੀਆ 'ਤੇ ਬਹੁਤ ਨੇ, ਖੋਲ੍ਹਣ ਵਾਲਾ ਮਾਂ ਪਿਓ ਹੀ ਹੁੰਦਾ ਆ। ਇਸ ਕਰਕੇ ਮਾਂ ਦੀ ਸ਼ਰਨ ਦੇ ਵਿੱਚ ਇਨਸਾਨ ਕੋਈ ਵੀ ਜਿਹੜਾ ਚਲਾ ਗਿਆ, ਉਹਦਾ ਰਸਤਾ ਕੋਈ ਬੰਦ ਨਹੀਂ ਰਹਿ ਸਕਦਾ, ਉਹਦੇ ਚਾਰੋਂ ਰਸਤੇ ਆਪ ਖੋਲ੍ਹਦੀ ਹੈ। ਤਾਂ ਦੋਸਤੋ, ਇਸ ਢਾਲੇ ਨੂੰ ਖਾਸ ਇਸ ਕੰਮ ਦੇ ਲਈ ਹੀ ਵਰਤਿਆ ਜਾਂਦਾ ਆ। ਅਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖਣਾ, ਕਿਉਂ ਕਰਕੇ ਇਕੱਲੀ ਇਕੱਲੀ ਗੱਲ ਸਮਝ ਤੁਹਾਨੂੰ ਤਾਂ ਹੀ ਆਉਣੀ ਆ। ਵੀਡੀਓ ਨੂੰ ਬਿਨਾਂ ਸਕਿੱਪ ਕਰਕੇ ਦੇਖਿਓ, ਕਿਉਂ ਕਰਕੇ ਸਕਿੱਪ ਕਰਨ ਦੇ ਨਾਲ ਕੀ ਹੁੰਦਾ ਕਿ ਅੱਧੀ ਗੱਲ ਵਿੱਚ ਹੀ ਰਹਿ ਜਾਂਦੀ ਹੈ, ਤਾਂ ਪੂਰੀ ਗੱਲ ਫਿਰ ਤੁਸੀਂ comment 'ਚ ਪੁੱਛਦੇ ਹੋ ਬਾਰ-ਬਾਰ, ਇਸ ਲਈ ਤੁਹਾਨੂੰ ਬਾਰ-ਬਾਰ ਅਸੀਂ ਕਹਿਣਾ ਪੈਂਦਾ ਸਾਨੂੰ। ਤਾਂ ਇਸ ਜਿਹੜੀ ਢਾਲੇ ਦੀ ਖਾਸੀਅਤ ਹੈ, ਜਿਸ ਤਰ੍ਹਾਂ ਦੱਸਿਆ ਕਿ ਤੁਹਾਡਾ ਕੋਈ ਰਸਤਾ ਕਿਸੇ ਨੇ ਬੰਦ ਕਰ ਦਿੱਤਾ, ਮੰਨ ਲਓ ਤੁਹਾਡਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਜਾਂ ਫਿਰ ਕੰਮਕਾਰ ਦੇ ਵਿੱਚ ਮਨ ਨਹੀਂ ਲੱਗਦਾ, ਕੋਈ ਤੁਹਾਡੀ ਨੌਕਰੀ ਜਾਂ ਨੌਕਰੀ ਦੇ ਵਿੱਚ ਤੁਹਾਡਾ ਜਾਣ ਨੂੰ ਦਿਲ ਨਹੀਂ ਕਰਦਾ, ਕਿਸੇ ਨੇ ਕੰਮਕਾਰ ਬੰਨ੍ਹ ਦਿੱਤਾ, ਰਸਤੇ ਬੰਦ ਕਰ ਦਿੱਤੇ, ਕੋਈ ਰਸਤਾ ਆਇਆ ਹੀ ਨਹੀਂ ਤੁਹਾਡੇ ਕੋਲ, ਤੁਸੀਂ ਇਸ ਰਸਤੇ ਦੀ ਭਾਲ ਕਰਦੇ ਰਹੇ, ਤੁਹਾਨੂੰ ਰਸਤਾ ਮਿਲਿਆ ਹੀ ਨਹੀਂ। ਜਦੋਂ ਐਸੀ ਮੁਸ਼ਕਿਲ ਆ ਗਈ ਤੁਹਾਡੇ ਉੱਤੇ ਕਿ ਤੁਹਾਨੂੰ ਰਸਤੇ ਸਾਰੇ ਪਾਸੇ ਬੰਦ ਨਜ਼ਰ ਆਉਣਗੇ, ਕੋਈ ਰਸਤਾ ਖਾਲੀ ਨਜ਼ਰ ਨਹੀਂ ਆਇਆ ਤੁਹਾਨੂੰ। ਸੋ ਇਸ ਕਰਕੇ ਜਿਹੜਾ ਇਹ ਢਾਲਾ ਆ, ਇਹਨਾਂ ਜਿਹੜੇ ਬੰਦੇ ਮੁਸੀਬਤ ਦੇ ਵਿੱਚ ਹੁੰਦੇ ਨੇ, ਜਿਹੜੇ ਮੁਸ਼ਕਿਲਾਂ ਦੇ ਵਿੱਚ ਹੁੰਦੇ, ਉਹਦੇ ਖਾਸ ਕਰਕੇ ਉਹਨਾਂ ਲਈ ਢਾਲਾ ਹੈ। ਤਾਂ ਦੋਸਤੋ, ਮਾਂ ਕਾਲੀ ਦੀ ਸ਼ਰਨ ਵਿੱਚ ਜਾਣ ਵਾਲਾ ਇਨਸਾਨ ਕਦੀ ਵੀ ਖਾਲੀ ਨਹੀਂ ਮੁੜਦਾ, ਹਮੇਸ਼ਾ ਉਹਦੇ ਭੰਡਾਰ ਭਰੇ ਰਹਿੰਦੇ, ਉਹਦੇ ਰਸਤੇ ਖੁੱਲ੍ਹੇ ਰਹਿੰਦੇ ਆ। ਜੇ ਤੁਸੀਂ ਮੰਨ ਲਓ ਕਿਸੇ ਨੌਕਰੀ 'ਤੇ ਤੁਹਾਨੂੰ ਲੱਗਦਾ ਕਿ ਹਾਂ ਤੁਹਾਨੂੰ ਨੌਕਰੀ ਦੇ ਵਿੱਚੋਂ ਜਲਦ ਹੀ ਕੱਢ ਦਿੱਤਾ ਜਾਵੇਗਾ ਜਾਂ ਫਿਰ ਤੁਹਾਨੂੰ ਕੋਈ ਜਵਾਬ ਦੇ ਦਿੱਤਾ ਨੌਕਰੀ ਵਾਲਿਆਂ ਨੇ, ਤੁਸੀਂ ਘਬਰਾਉਣਾ ਬਿਲਕੁਲ ਨਹੀਂ ਗਾ। ਤੁਸੀਂ ਇਹ ਢਾਲਾ ਕਰ ਲੈਣਾ, ਤੁਹਾਨੂੰ ਦੁਬਾਰਾ ਕਰਨ ਦੀ ਲੋੜ ਵੀ ਨਹੀਂ ਪੈਣੀ। ਇੱਕ ਢਾਲਾ ਇਹ ਇਹ ਢਾਲਾ ਇੱਕੋ ਵਾਰੀ ਕਰਨਾ ਪੈਂਦਾ ਆ, ਦੁਬਾਰਾ ਨਹੀਂ ਕਰਨਾ ਪੈਂਦਾ। ਤੁਸੀਂ ਇਸ ਢਾਲੇ ਨੂੰ ਸਾਫ਼ ਮਨ ਇੱਕ ਚਿੱਤ ਹੋ ਕੇ ਕਰਨਾ, ਕਿਉਂ ਕਰਕੇ ਢਾਲਾ ਕੰਮ ਭਗਤੀ ਦੇ ਮਾਧਿਅਮ ਦੇ ਨਾਲ, ਭਗਤੀ ਦੇ ਰਸਤੇ ਦੇ ਨਾਲ ਹੀ ਹੋਣਾ ਆ। ਇਸ ਢਾਲੇ ਦੀ ਵਰਤੋਂ ਤੁਹਾਨੂੰ ਮੈਂ ਦੱਸ ਦਿੰਦਾ ਕੀ ਕੀ ਤੁਸੀਂ ਇਹਦੇ ਵਿੱਚ ਲੈਣਾ ਆ ਦੋਸਤੋ। ਇੱਕ ਤੁਸੀਂ ਕਾਲੇ ਰੰਗ ਦਾ ਕੱਪੜਾ ਲੈ ਲੈਣਾ, ਠੀਕ ਹੈ ਜੀ। ਕਾਲੇ ਰੰਗ ਦਾ ਕੱਪੜਾ ਤੁਸੀਂ ਘੱਟੋ ਘੱਟ ਨਹੀਂ ਤੇ ਸਵਾ ਮੀਟਰ ਦਾ ਲੈਣਾ ਆ, ਛੋਟਾ ਨਹੀਂ ਲੈਣਾ, ਠੀਕ ਹੈ। ਸਵਾ ਮੀਟਰ ਦਾ ਲੈ ਲੈਣਾ, ਉਹਨੂੰ ਭਾਵੇਂ ਤੁਸੀਂ ਡਬਲ ਕਰਕੇ ਉਹਨੂੰ ਰੱਖ ਲੈਣਾ। ਤੁਸੀਂ ਕਾਲੇ ਰੰਗ ਦਾ ਇੱਕ ਕੱਪੜਾ ਲੈਣਾ, ਇੱਕ ਲੈ ਲੈਣਾ ਨਾਰੀਅਲ, ਠੀਕ ਹੈ ਜੀ। ਨਾਰੀਅਲ ਲੈ ਲੈਣਾ, ਪੰਜ ਤੁਸੀਂ ਲੈਣੇ ਆ ਪਤਾਸੇ ਅਤੇ ਪੰਜ ਲੌਂਗ ਲੈ ਲੈਣੇ ਆ, ਪੰਜ ਇਲਾਇਚੀਆਂ ਲੈਣੀਆਂ ਆ। ਇੱਕ ਤੁਸੀਂ ਲੈਣਾ ਆ ਜੈਫਲ, ਠੀਕ ਹੈ, ਇੱਕ ਜੈਫਲ, ਇੱਕ ਸੁਪਾਰੀ, ਠੀਕ ਹੈ। ਕਾਲੇ ਮਾਂਹ ਲੈਣੇ ਆ ਸੌ ਗ੍ਰਾਮ, ਸੌ ਗ੍ਰਾਮ ਹੀ ਤੁਸੀਂ ਕਾਲੇ ਤਿਲ ਲੈ ਲੈਣੇ ਆ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਤੋਂ ਧਿਆਨ ਨਾਲ ਨੋਟ ਕਰ ਲਓ। ਇਹਦੇ ਵਿੱਚ ਮਾਤਾ ਕਾਲੀ ਦਾ ਜਿਹੜਾ ਸ਼ਿੰਗਾਰ ਵੀ ਆ ਉਹ ਵੀ ਲੱਗਣਾ ਆ, ਠੀਕ ਹੈ। ਮਾਤਾ ਕਾਲੀ ਦਾ ਸ਼ਿੰਗਾਰ ਲੱਗਣਾ ਅਤੇ ਉਸ ਤੋਂ ਬਾਅਦ ਤੁਸੀਂ ਇਹ ਜਿਹੜਾ ਜਿੰਨਾ ਵੀ ਸਮਾਨ ਹੈ, ਇਸ ਸਮਾਨ ਨੂੰ ਤੁਸੀਂ ਕੀ ਕਰਨਾ, ਜਿਹੜੇ ਰਸਤੇ ਬੰਦ ਹੋਏ ਨੇ, ਮੰਨ ਲਓ ਤੁਹਾਡੇ ਘਰ ਤੋਂ ਸ਼ੁਰੂ ਸਾਰਾ ਸਿਲਸਿਲਾ ਹੁੰਦਾ ਆ, ਕਦੀ ਕੋਈ ਬਾਹਰੋਂ ਸਿਲਸਿਲਾ ਨਹੀਂ ਸ਼ੁਰੂ ਹੁੰਦਾ, ਹਮੇਸ਼ਾ ਘਰ 'ਚੋਂ ਹੀ ਕੰਮ ਚੱਲਦੇ ਜੋ ਵੀ ਚੱਲਦੇ ਆ। ਪਹਿਲਾਂ ਤੁਸੀਂ ਜਿਹੜੀ ਪੋਟਲੀ ਹੈ ਸਾਰੇ ਘਰ ਉਹਨੂੰ ਚੰਗੀ ਤਰ੍ਹਾਂ ਨਾਲ ਬੰਨ੍ਹ ਲੈਣਾ ਸਮਾਨ ਨੂੰ, ਉੱਪਰ ਗੰਢ ਮਾਰ ਲੈਣੀ ਹੈ ਸਮਾਨ ਨੂੰ, ਠੀਕ ਹੈ। ਗੱਠ ਮਾਰ ਕੇ ਤੁਸੀਂ ਘਰ ਦੇ ਸਾਰਿਆਂ ਕਮਰਿਆਂ 'ਚ ਘੁਮਾ ਲੈਣੀ, ਸਿਰਫ ਇੱਕ ਬਾਥਰੂਮ ਛੱਡ ਦੇਣਾ, ਬਾਥਰੂਮ ਦੇ ਵਿੱਚ ਨਹੀਂ ਕਰਨਾ ਇਸ ਕੰਮ ਨੂੰ। ਬਾਥਰੂਮ ਛੱਡ ਕੇ ਘਰ ਦਾ ਸਾਰਾ ਜਿੰਨਾ ਵੀ ਕਮਰੇ ਆ, ਚਾਰੋਂ ਕਮਰੇ ਚਾਰੋਂ ਕਮਰੇ ਆ, ਚਾਰ ਕਮਰੇ ਆ, ਪੰਜ ਕਮਰੇ, ਜਿੰਨੇ ਵੀ ਲੌਬੀਆਂ, ਜਿੰਨੇ ਵੀ ਹੋਰ ਸਟੋਰ ਰੂਮ ਆ, ਸਾਰਿਆਂ 'ਚ ਘੁਮਾ ਲੈਣਾ, ਠੀਕ ਹੈ। ਜਦੋਂ ਇਹ ਤੁਸੀਂ ਸਾਰੇ ਪਾਸੋਂ ਘੁਮਾ ਲਿਆ, ਫਿਰ ਤੁਸੀਂ ਆਪਣੇ ਸਿਰ ਤੋਂ ਘੁਮਾ ਲੈਣਾ ਇਹ, ਠੀਕ ਹੈ। ਆਪਣੇ ਸਿਰ ਤੋਂ ਘੁਮਾ ਲੈਣਾ, ਪਰ ਆਪਣੇ ਸਿਰ ਤੋਂ ਪੁੱਠਾ ਘੁਮਾਉਣਾ ਆ, ਸਿੱਧਾ ਨਹੀਂ ਘੁਮਾਉਣਾ ਕਦੀ ਵੀ। ਅਤੇ ਘਰ ਦੇ ਜਿੰਨੇ ਵੀ ਜੀਅ ਤੁਹਾਨੂੰ ਲੱਗਦਾ ਜੇ ਕਿਸੇ ਘਰ ਦੇ ਜੀਅ ਕੋਈ ਬਿਮਾਰ ਠਮਾਰ ਰਹਿੰਦਾ ਆ ਜਾਂ ਤਾਂ ਕੋਈ ਉਹਨਾਂ ਦੀ ਵੀ ਕੋਈ ਰੁਕਾਵਟ ਆ ਰਹੀ ਹੈ, ਤਾਂ ਉਹਨਾਂ ਨੂੰ ਵੀ ਤੁਸੀਂ ਕਰ ਸਕਦੇ ਹੋ। ਸਾਰਿਆਂ ਘਰ ਦੇ ਜੀਆਂ 'ਚੋਂ ਵੀ ਘੁਮਾ ਸਕਦੇ ਆ, ਕੋਈ ਐਸੀ ਗੱਲ ਨਹੀਂ ਗੀ। ਘਰ ਦੇ ਸਾਰੇ ਜਿੰਨੇ ਵੀ ਮੁੱਖ ਦੁਆਰ ਆ ਸਾਰੇ, ਫਿਰ ਘਰ ਦੇ ਗੇਟ ਤੋਂ ਮੇਨ ਮੇਨ ਐਂਟਰਸ ਤੋਂ ਵੀ ਘੁਮਾ ਲੈਣਾ, ਠੀਕ ਹੈ ਜੀ। ਇਹਨੂੰ ਤੁਸੀਂ ਇਸ ਪੋਟਲੀ ਨੂੰ ਤੁਸੀਂ ਉਸੇ ਸਮੇਂ ਲੈ ਕੇ ਜਾਣਾ ਆ, ਸ਼ਾਮ ਦੇ ਟਾਈਮ ਤੁਸੀਂ ਕਰ ਸਕਦੇ ਹੋ, ਥੋੜ੍ਹਾ ਦਿਨ ਢਲੇ ਹੋਏ, ਅੱਠ ਕੁ ਵਜੇ ਨਾ ਕਰ ਲਓ, ਨੌ ਵਜੇ ਨਾ ਕਰ ਲਓ, ਸ਼ਨੀਵਾਰ ਵਾਲੇ ਦਿਨ ਇਹ ਕਰਨਾ ਆ ਕੰਮ, ਇੱਕੋ ਵਾਰੀ ਕਰਨਾ ਆ, ਠੀਕ ਹੈ। ਅਤੇ ਇਸ ਪੋਟਲੀ ਨੂੰ ਤੁਸੀਂ ਤਿਆਰ ਕਰ ਲੈਣਾ। ਪੋਟਲੀ ਨੂੰ ਤਿਆਰ ਕਰਕੇ ਤੁਸੀਂ ਕਿਸੇ ਜਾਂ ਤਾਂ ਕਿਤੇ ਚੱਲਦੇ ਪਾਣੀ 'ਚ ਚੱਲ ਜਾ ਕੇ ਬਹਾ ਸਕਦੇ ਹੋ। ਜਦੋਂ ਵੀ ਇਹ ਪੋਟਲੀ ਪਾਉਣੀ ਆ, ਮਾਤਾ ਕਾਲੀ ਨੂੰ ਯਾਦ ਕਰ ਲੈਣਾ, ਮਹਾਂਕਾਲੀ ਦਾ ਨਾਂ ਲੈਣਾ ਕਿ ਹੇ ਮਾਤਾ ਕਾਲੀ, ਤੇਰੇ ਨਾਂ ਦਾ ਇਹ ਜਿਹੜਾ ਸਮਾਨ ਆ ਮੈਂ ਕੱਢ ਕੇ ਤੇਰੀ ਸ਼ਰਨ ਦੇ ਵਿੱਚ ਪਾ ਰਿਹਾ। ਜੋ ਵੀ ਸਾਡੇ ਕੰਮ ਧੰਦੇ ਬੰਨੇ ਆ, ਕੰਮਕਾਰ ਜਾਂ ਕੋਈ ਜੋ ਵੀ ਬੰਨਣ ਲੱਗਾ, ਇਸ ਬੰਧਨ ਨੂੰ ਖੋਲ੍ਹ ਦਿਓ, ਸਾਡੇ ਚਾਰੋਂ ਪਾਸੇ ਰਸਤੇ ਖੋਲ੍ਹ ਦਿਓ ਮਾਂ ਕਾਲੀ। ਤੁਸੀਂ ਇੰਨੀ ਗੱਲ ਆਖ ਕੇ ਚਲਦੇ ਪਾਣੀ ਦੇ ਵਿੱਚ ਇਹ ਪੋਟਲੀ ਵਹਾ ਦੇਣੀ ਆ, ਤੁਹਾਡਾ ਦੇਖਿਓ ਅਗਲੇ ਹਫਤੇ ਤੋਂ ਹੀ ਕੰਮ ਸ਼ੁਰੂ ਹੋ ਜਾਣਾ। ਤਾਂ ਦੋਸਤੋ, ਇਸ ਢਾਲੇ ਨੂੰ ਕਰ ਲੈਣਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ।